ਉਹ ਸਰਦਾ ਵੀ ਨਹੀਂ ਬੜਾ ਟਰੈਕਟਰ ਸਟਾਰਟ ਨਹੀਂ।
ਬਚਦਾ ਹੀ ਕੁਛ ਨਹੀਂ ਬਾਈ, ਖੇਤੀ ਚੋਂ ਨਹੀਂ ਕੁਛ ਵੀ ਬਚਦਾ ਹੈਗਾ।
ਇਹ ਚੀਜ਼ਾਂ ਹੈ ਉਹ ਇਹੋ ਜੀਆਂ
ਮਨੇ
ਹੁਣ ਤਾਂ ਕੋਈ
ਨਾਲੇ ਕੰਪਨੀ ਆ।
ਹਾਂਜੀ
ਦੁਕਾਨ ਦਕੂਨ ਦਾ ਦੇਖਦਾ ਮੈਂ ਸਿਸਟਮ ਕਰਕੇ।
ਮਨੇ ਆਪਾਂ ਨੇ ਦੁਕਾਨ ਖੋਲ ਲੈਣੀ ਹੁਣ ਕੋਈ।
ਅੰਕਲ ਨੂੰ ਕਹੇ ਸ਼ੇਖ ਦੀ ਦੁਕਾਨ ਖੋਲ ਬਹਿ ਅਸੀਂ ਜਾ ਕਰੂੰਗੇ।
ਉਹ ਸ਼ੇਕ ਕਿਆ ਏ
ਸਾਲ ਦੀ 2.5 ਸਾਲ ਦੀ ਉਹ ਵਾਰੰਟੀ, 2.5 ਸਾਲ ਦੀ ਉਹ ਗਾਰੰਟੀ, 5 ਸਾਲ ਕਹਿੰਦਾ ਧਰ ਕੇ ਭੁੱਲ ਜੂਗੇ।
5 ਸਾਲ ਹੋ ਗਏ। ਸਿਆਲ ਮਾ ਤੰਗ ਤਾਂ ਨਹੀਂ ਕਰੂਗੀ ਕਿ 2 ਸਾਲ ਬਾਅਦ? ਹਾਂ
ਜਮੇ ਨਹੀਂ। ਇੰਨੇ ਪੈਸੇ ਲਾਏ।
ਲੋ ਜੀ ਬਾਈ, ਚੱਲਦੇ ਕੰਮ 'ਚ ਬ੍ਰੇਕ ਆ ਗਈ ਤੀ, ਨੇਤਰ ਬਾਈ ਗੱਡੀ ਲੈ ਕੇ ਆ ਗਿਆ ਤਾਂ।
ਹੁਣ ਦੱਸਦਾ ਹੁਣ ਬਾਈ ਕਲੀਅਰ ਹੋ ਗਿਆ ਕੰਮ ਕੇ।
ਹਾਂ ਲੈ ਭਾਈ ਹੁਣ ਟੌਰ ਬਣ ਗਈ ਮਣੇ ਦੇ ਮਕਾਨ ਦੀ। ਦੇਖੋ ਹੁਣ ਰਹਿ ਗਿਆ ਅੰਦਰਲੀ ਟਾਇਲ ਦਾ ਕੰਮ, ਮਨੇ ਕਰ ਲਿਆਉਣੀ ਹੈ
ਬਾ ਇਹ ਮਿਸਤਰੀ ਕੱਢਣ ਨੂੰ ਫਿਰਦਾ ਮੈਂ ਤਾਂ ਇਹਨਾਂ ਨੂੰ।
ਇਹਦੇ ਬਾਅਦ ਮਾ ਫਿਰ।
ਹਾਂ
ਲਓ ਜੀ ਬਾਈ ਮਾਰਨਿੰਗ ਟਾਈਮ ਹੈ, ਕਹਿੰਦੇ ਟੈਂਟ ਲਾਉਣਾ, ਖੱਤੀ 'ਚ ਗੱਠਾ ਚੱਕਣ ਆਏ ਆ, ਵਿਆਹ ਦੇ ਦਿਨ ਨੇੜੇ ਆਉਂਦੇ ਜਾਂਦੇ ਆ ਬਾਈ, ਜੈਸਮੀਨ ਦਾ ਵਿਆਹ ਦੇ ਦਿਨ ਨੇੜੇ ਆਉਂਦੇ ਜਾਂਦੇ ਆ। ਕਹਿੰਦੇ ਟੈਂਟ ਵਾਲੀ ਜਗ੍ਹਾ ਗੱਠਾ ਪਈਆਂ ਤੀ ਆ ਤੇ ਮਨੇ ਦੀ ਸੇਵਾ ਲੱਗੀ। ਮਨੇ ਕਾਹਦੀ ਸੇਵਾ ਲੱਗੀ ਹੈ?
ਮੈਂ ਇਕੱਠਾ ਲੈ ਜਾਣੀ ਆ।
ਲੈ ਜਾਣੀ ਸਾਰੀ, ਕੋਈ ਛੱਡਣੀ ਤਾਂ ਨਹੀਂ?
ਹੋਰ
ਉਹ ਰਹਿਣ ਦੇ ਇੰਨੀ ਕੁ ਵਿੱਚ।
ਖੜ ਜਾ, ਨਾ ਨਾ ਸਫਾਈ ਕਰਕੇ ਲੈ ਕੇ ਜਾਣੀ ਆ।
ਹਾਂ ਸਫਾਈ ਕਰਕੇ ਲੈ ਕੇ ਜਾਣੀ ਹੈ ਬਾਈ। ਜਿਹੜੇ ਆਪਣੀ ਵਾਲੀਆਂ ਗੱਠਾਂ, ਆਪਣੀ ਵਾਲੀਆਂ ਦਾ ਬਾਈ ਪਿੰਡ ਚ ਲੈ ਕੇ ਤੇ ਉਹ ਵੀ, ਤੇ ਜਿਹੜੇ ਆ ਖੱਤੀਆਂ ਵਾਲੀਆਂ ਗੱਠੀਆਂ ਇੱਧਰਲੀ ਸਾਈਡ ਨੇਤਰਬਾਈ ਨਾਲ ਵਾਲੀ ਸਾਈਡ ਮਨੇ ਲੈ ਜਾਣੀਆਂ, ਕਿਉਂਕਿ ਬਾਈ ਉਹ ਕਹਿੰਦੇ ਵੀ ਥੋੜੀ ਜਗ੍ਹਾ ਵਾਸਤੇ ਆ ਨਹੀਂ ਹੁੰਦਾ ਹੈਗਾ ਰਸਤਾ, ਆਏ ਆ ਉਹ ਆ ਵੋ ਆ, ਨਖਰੇ ਜੇ ਕਰਦੇ ਤੇ ਮਨਾ ਕਹਿੰਦਾ ਨਖਰੇ ਹਟਾ ਦਾਂਗੇ, ਗੱਠਾਂ ਸਾਡੇ ਕੰਮ ਆਣੀਆਂ। ਕਹਿੰਦਾ ਕੱਟੀਆਂ ਠੰਡ 'ਚ ਮਾਰਨੀਆਂ ਸਿਆਲ 'ਚ, ਥੱਲੇ ਵਿਛਾਉਣੀ ਹੈ।
ਥੱਲੇ ਥੱਲੇ ਥੋੜੀ ਜਾਣੀ ਆ।
ਹਾਂ
ਬਾ ਉਹ ਕਰਨਾ ਪੱਲਿਆਂ ਤੇ ਬਗਲ ਕਰਨਾ।
ਬਗਲ ਕਰਨਾ, ਬਗਲ ਕਰਨਾ ਹੈ।
ਟੈਲ ਹੈ ਟੈਲ, ਬੜੀ ਟੈਲ ਹੈ।
ਆ ਟਾਇਲ ਮੋਟੀ ਟਾਇਲ ਲਾਉਣੀ ਆ। ਮੈਂ ਕਹਿੰਦਾ 9 ਇੰਚੀ ਕੰਧੇ ਆ
ਹੋਰ
ਬਾਈ। ਆ ਦੇਖੋ ਇਹਨੇ ਬਗਲ ਕਰਨਾ ਇੱਕ ਤਰ੍ਹਾਂ ਦਾ, 9 ਇੰਚੀ ਕੰਧੇ ਆ, 9 ਤੇ ਵੀ 13 ਇੰਚੀ ਆ ਮਨੇ, ਇੱਕ ਗਿੱਠ ਦੋ ਗਿੱਠ, 13 ਇੰਚੀ ਕੰਧ ਆ ਬਾਈ ਇੱਕ ਤਰ੍ਹਾਂ ਦੀ। ਦੇਖੋ ਬਾਕੀ ਲੱਦ ਲੈਣੇ ਆ ਬਾਈ ਸਾਰੀਆਂ ਹੀ ਹੋਣੀਆਂ ਤਕਰੀਬਨ 50-60 ਗੱਠਾਂ। ਇਹ ਇੱਕ ਉਹ ਸਾਹਮਣੇ ਪਈ ਐ, ਪਾਰ ਆ ਕੰਮ ਫੇ ਸਿਆਲ ਦਾ। ਪੱਲਿਆਂ 'ਚ ਨੂੰ ਹਵਾ ਲੰਘ ਜਾਂਦੀ ਐ, ਇਹਦੇ ਮਾਨੀ ਹਵਾ ਲੰਘਣੀ ਕਹਿੰਦੇ ਫਿਰ ਕੰਮ ਖਰਾਬ ਹੋ ਸਕਦਾ ਏ। ਜੇ ਹੁਣੇ ਮਾਲ ਮਿਲਦਾ ਏ ਮੁੜ ਕੇ ਨਹੀਂ ਮਿਲਣੀਆਂ, ਕਿਉਂਕਿ ਪਰਾਲੀ ਵੀ ਹੈ ਨਹੀਂ ਬਾਈ। ਪਰਾਲੀ ਹੁਣ ਐਤਕੀ ਤੁਹਾਨੂੰ ਪਤਾ ਏ ਬਈਆਂ ਤੇ ਬਹੁਤ ਘੱਟ ਵਢਾਈ ਅਗਲੇ ਨੇ, ਮਸ਼ੀਨੇ ਚੱਲੀ ਯਾਰਾ, ਧਾਨ ਸਾਰੇ ਗਿਰੇ ਵੀ ਤੇ ਤਕਰੀਬਨ ਜਿੰਨੀਆਂ ਵਜੀਰੀਆਂ ਦੀਆਂ ਬਾਈ।
ਆਉਂਗਾ ਆਉਂਗਾ ਬਾਈ, ਹੁਣ ਕਹਿੰਦੇ ਇੱਧਰ ਕਰ ਲਈ ਹੈ। ਬਸ ਠੀਕ ਆ ਬਾਈ, ਹੁਣ ਸ਼ੁਰੂ ਕਰਨੀ ਆ ਵੀ ਸਿਆਲ ਆ ਗਿਆ।
ਤਾਂ ਕਰਕੇ ਬਾਸਮਤੀਆਂ ਮਾੜੀ ਮੋਟੀ ਜੇ ਕਿਸੇ ਨੇ ਵਢਾਈ ਆ ਤਾਂ ਅਗਲੇ ਨੂੰ ਆਪੇ ਪਰਾਲੀ ਚਾਹੀਦੀ ਹੈ। ਗੁੱਜਰਾਂ ਨੇ ਬਾਈ ਐਤਕੀ ਕਹਿੰਦੇ ਬਹੁਤ ਮਸ਼ੀਨਾਂ ਚੱਲੀਆਂ, ਬੇਲਰ ਨਜ਼ਾਰਾ ਲਿਆ ਤਾਂ ਬੇਲਰਾਂ ਨੇ।
ਕੁੱਤੀ ਬਾਈ ਗੱਲ ਪਤਾ
ਮਨੇ ਉਦਾਂ ਦਾ ਤਕੜੀਆਂ ਬੰਨੀਆਂ ਪਏ ਗੱਠਾਂ, ਖੁੱਲਦੀ ਤਾਂ ਨਹੀਂ, ਜਿਹੜੀ ਕਦੀ ਖੁੱਲੀ ਰਹਿ ਗਈ ਉਹੀ ਹੈ।
ਉਹ ਖੇਤ ਚ ਮੈਂ ਵੀ ਤਾਂ ਇੱਕਣੀ ਚੱਕੀਆਂ ਉੱਥੇ ਖੇਤ ਚ ਛੱਡ ਜਾਂਦੇ ਆ ਉਹ।
ਹਾਂ ਕਿੱਦਾਂ ਖੇਤ ਮਾ? ਹਾਂ ਅੱਛਾ ਦੂਆ ਮਾਲ ਵੀ ਚੱਕਿਆ ਏ।
ਨਹੀਂ ਜਿਹੜਾ ਮੇਰਾ ਉਹ ਚੱਕਣੀਆਂ ਪੈਣੀਆਂ।
ਹਾਂ ਖੁੱਲੀਆਂ ਗੱਠਾਂ ਜਿਹੜੀਆਂ 20 50 ਉਹ ਤੇਰੇ ਹਿੱਸੇ ਦੀਆਂ ਪਈਆਂ ਖੇਤ ਮਾਲੇ।
ਮੈਂ ਚੱਕਦੀ ਆ, ਉਹ ਡੋਲਾਂ ਪਰ ਰੱਖਦੀ ਆ।
ਅੱਛਾ ਠੀਕ ਆ ਠੀਕ ਆ ਭਾਈ। ਮਾਲ ਜ਼ਿਆਦਾ ਮੈਨੂੰ ਲੱਗਦਾ ਟਰਾਲੀ 'ਚ ਇੱਕ ਗੇੜੇ 'ਚ ਆਉਣਾ ਨਹੀਂ, ਦੋ ਲੱਗੂਗੇ।
ਲਾ ਲੂੰਗੇ
ਹੈਂ ਰੱਸੇ ਤਾਂ ਨਹੀਂ ਹੈਗੇ?
ਉੱਥੇ ਦੀ ਕੀ ਲੋੜ ਹੈ ਇਹਨੂੰ।
ਹਾਂ
ਉਹ ਬੈੱਡ ਮੰਗਣਾ ਜਾਂਦੀਆਂ ਨਾ
ਹਾਂ
ਗਾਹਾਂ ਗਾਹਾਂ ਮੈਨੂੰ ਲੱਗਦਾ ਚਾਦਰ ਹੋ ਕੇ ਕਿਤੇ ਬੈੱਡ ਨਾ ਬਣਨ ਲੱਗ ਜਾਵੇ।
ਬੈੱਡ ਬਣ ਜਾਣਾ, ਨਿੱਗਰ ਮਾਲ ਹੈ। ਹੈਂ ਮਨੇ ਕਿੰਨੇ ਕਿਲੋ ਦੀ ਹੈ?
ਛੱਡ ਦੇ ਜਿਹੜੀ।
20 ਦੀ ਤਾਂ ਹੈਗੀ ਆ।
ਹੂੰ ਹੂੰ
ਹਾਂ ਇਹ ਭਾਈ ਮਨੇ ਨੇ ਕਹਿੰਦੇ ਹੁਣ ਕੱਪੜੇ ਵੀ ਸਵਾਉਣੇ ਆ, ਵਿਆਹ ਆ ਗਿਆ
ਕਾਹਦੇ? ਲੈ ਇੱਕ ਨਹੀਂ ਦੇਖ ਲੈਣਾ।
ਹੈ ਮਨੇ। ਕੱਲ ਅਸੀਂ ਤਾਂ ਬਾਈ ਗੇੜਾ ਮਾਰਿਆ ਰੋਪੜ, ਮਾ ਭਾਈ ਲਿਆਓ ਜਿਹਨੇ ਕੱਪੜੇ ਲੀੜੇ ਲਿਆਉਣੇ ਆ
ਇਹ ਠੀਕ ਆ
ਕਿ ਨਹੀਂ, ਫੇ ਮੌਕੇ ਪਰ ਆ ਨੇੜੇ ਜਾ ਕੇ ਫੇ ਸਵਾ ਸੂ ਨਹੀਂ ਹੁੰਦੇ, ਤੈਨੂੰ ਪਤਾ ਹੀ ਹੈ।
ਚਾਹੀਦਾ।
ਪਰ ਭਾਈ ਕਹਿੰਦੇ ਬੰਦਿਆਂ ਨੂੰ ਮੌਜ ਐ, ਸੂਤੇ ਸਤਾਏ ਸੂਟ ਮਿਲ ਜਾਂਦੇ ਐ।
ਨਾਲੇ ਤੁਸੀਂ ਘਰ ਦੇ ਬੰਦੇ ਆ।
ਹਾਂ, ਸੂਤੇ ਸਤਾਏ ਹੁੰਦੇ ਆ, ਪੈਂਟ ਸ਼ਰਟ ਨਾਲ ਦੀ ਨਾਲ ਹੀ ਐ। ਬੀਬੀਆਂ ਦਾ ਔਖਾ ਹੋ ਜਾਂਦਾ। ਹਾਂ, ਕਹਿੰਦੇ 59 11 ਲੈ ਕੇ ਆਏ ਪੁਰਾਣਾ ਖੁੰਡ। ਮੈਂ ਕਿੰਨਾ ਕੁ ਕੰਮ ਸਾਰਦਾ ਇਹ?
ਬਹੁਤ ਪੰਮੇ ਸਾਰ ਰਿਹਾ ਹੁਣ ਇਹਦੇ ਪੂਰਾ।
ਹਾਂ, ਨਹੀਂ ਤੇਲ
ਤੇਲ ਪਾਈ ਦੀ ਆ, ਕੁਛ ਨਹੀਂ ਖਾਂਦਾ, ਸੁੰਘਦੇ ਹੋ ਸਾਲੇ।
ਤਾਂ ਕਿੰਨਾ ਕੁ ਖਾਂਦਾ? ਹਾਂ, ਸੁੰਘਦਾ ਸੁੰਘਦੇ ਹੀ ਆ ਬਾਈ ਇਹ ਪੁਰਾਣੇ ਖੁੰਡ ਜਿਹੜੇ। ਲੈ ਭਾਈ ਹੁਣ ਮਨੇ ਗਿੱਲ ਦਾ ਹੀ ਇਹ ਗੱਠਾਂ ਗੱਠਾਂ ਲੱਦ ਕੇ ਮਿਲਦੇ ਫਿਰ ਤੁਹਾਨੂੰ।
ਚੱਲ
ਲਓ ਜੀ ਬਾਈ, ਮਨੇ ਕੇ ਮਾਲ ਦਾ ਤੋਂ ਸਾਰਾ ਕਹਿੰਦਾ ਖੁੱਲਾ ਲੈ ਕੇ ਨਹੀਂ ਜਾਣਾ ਮੇਰਾ, ਕਹਿੰਦਾ ਖੁੱਲੇ ਦੀ ਕੋਈ ਗਰੰਟੀ ਨਹੀਂ ਹੈਗੀ। ਹਾਂ, ਖੁੱਲਾ ਕਾਤੇ ਲੈਂਦੇ ਹੈਗੇ?
ਖੁੱਲਾ ਨਹੀਂ ਬਾਈ ਅਸੀਂ ਲੈਂਦੇ, ਖੁੱਲਾ ਬਾਈ ਸਾਡੀ ਨਹੀਂ ਹੁੰਦੀ ਹੈਗੀ ਖੁੱਲਾ ਮਾਲ
ਖੁੱਲਾ ਕਹਿੰਦਾ ਉਹ ਵੀ ਚੱਕਦੇ ਹੈਗੇ, ਅਸੀਂ ਵੀ ਨੀ ਚੱਕਣਾ ਹੈਗਾ। ਲੈ ਭਾਈ ਇੰਨਾ ਮਾਲ ਲੱਦਿਆ ਮਨਾ ਉੱਪਰ ਦਾ, ਫਿਰ ਮੈਂ ਹੇਠਾਂ ਤੇ ਫੜਾਈ ਗਿਆ ਜਾ ਕੇ।
ਬਾਈ। ਬੰਦੇ ਨੇ ਬਾਈ ਉਹ ਪੰਜ ਗੱਠਾਂ ਰੱਖ ਲੀਆਂ, ਆਹ ਵੀ ਪਈ ਆ, ਮੈਂ ਨਹੀਂ ਲੱਦਣੀ।
ਚਾਰ ਉਹ ਤਾਂ ਲੱਦ ਲੈ, ਉਹ ਖੁੱਲੀ ਵੀ ਲੱਦਣੀ ਆ, ਖੁੱਲੀ ਲੱਦ ਦੇਣੀ।
ਆਏ ਖੁੱਲੀ ਲੱਦ ਦੇ ਨੂੰ ਬਾਈ।
ਚੱਲੀਏ ਚੱਲੀਏ,
ਇੱਕ ਉਹ ਪਈ ਆ, ਇੱਕ ਉਹ ਪਈ ਆ
ਉਹ ਵੀ ਨਹੀਂ ਰਹਿਣ ਦੇ ਹੁਣ। ਉਹ ਆਹ ਸਿੰਧੂ ਬਾਈ ਟਰੈਕਟਰ ਲੈ ਕੇ ਆ ਗਿਆ। ਮੈਨੇ ਕਿਹਾ ਛੇਤੀ ਕਰੋ,
ਬਾਈ, ਤਾਰਦੇ ਪਏ ਆ, ਰੁਕਣਾ ਪੈਣਾ ਫਿਰ।
ਇਹਨੂੰ ਜਾਣਾ ਏ, ਸਾਈਡ ਨਹੀਂ ਹੋਣਾ ਏ। ਸਿੰਧੂ ਕਹਿੰਦਾ ਬਾਈ ਜਾਣਾ ਏ, ਇੱਧਰ ਮਾਲ ਪਿਆ ਏ। ਓ ਚੈੱਕ ਕਰਨਾ ਵੀ ਤਕੜਾ ਏ। ਬੰਦ ਕਰੀ, ਬੰਦ ਕਰੀ। ਓਹੋ ਸਿੰਧੂ ਆ ਰੈਂਪ ਚੈੱਕ ਕਰਨਾ ਤਕੜਾ ਏ।
ਨਾ ਰੈਂਪ ਦਾ ਪੱਕ ਗਿਆ।
ਹਾਂ ਮਨੇ ਬਾਈ, ਸਿੰਧੂ ਕਹਿੰਦਾ ਟਰੈਕਟਰ ਸਾਈਡ ਕਰੋ।
ਅੰਦਰ ਚਾਹੇ ਟਰਾਲੀ ਅੰਦਰੇ ਵਾੜ ਲੈਂਦਾ ਹੈ ਮਨੇ,
ਹੋ ਹਾਂ,
ਹਾਂ ਹੈਲੋ, ਨਹੀਂ ਹੈਲੋ, ਹਾਂ
ਅੰਦਰੇ ਵਾੜ ਲੈਂਦਾ। ਹਾਂ, ਆਹ ਨਰਮ ਥੋੜਾ ਜਿਹਾ ਕੰਡੇ 'ਚ
ਨਰਮ ਹਲੇ ਤਾਜ਼ਾ ਮਾਲ ਪਿਆ ਪਿਆ ਅੰਦਰ ਬਾਹਰ ਦੇ ਚੰਗੇ ਲੱਗਦੇ ਹੈਗੇ ਹਲੇ।
ਹਾਂਜੀ ਹਾਂਜੀ
ਚੈੱਕ ਹੋ ਜਾਊਗਾ ਹੁਣ ਤਾਂ ਮਿਸਤਰੀ ਉਰੀ
ਸਿੰਧੂ ਯਾਰ ਸਾਰੀ ਕਣਕ ਵੀ ਹੋਗੀ, ਤੂੰ ਫੇਰ ਸੁਪਰ ਸੀਡਰ ਲੈ ਕੇ ਫਰੀ ਜਾਂਦਾ ਕਿ ਰਹਿੰਦੀ ਹਲੇ?
ਲੈਂਦੀ
ਹਾਂਜੀ,
ਕਿੰਨੇ ਪਰਸੈਂਟ ਰਹਿ ਗਈ?
ਹਜੇ ਰਹਿ ਗਈ 20%।
ਕੌਣ ਬੋਲਦਾ ਭਾਜੀ?
ਹੈਗਾ 5-7 ਦਿਨ ਦਾ ਕੰਮ। ਕਹਾ ਮਹੀਨਾ ਹੈਗਾ?
ਨਾ ਨਾ
ਭਾਈ ਸੁੱਖੀ ਇਹਨਾਂ ਨੂੰ ਕਰ ਦੋ, ਮੈਂ ਜੇ ਬਾਹਰ ਆਇਆ ਵਾ ਯਾਰ, ਮੈਂ ਕੰਮ ਕਰਨ ਲਾਇਆ ਵਾ
ਹਾਂ,
ਬਸ 5-7 ਦਿਨ ਦੀ ਹੋ ਗੇਮ ਹੈ,
ਘਰੇ। ਸੁੱਖੀ ਇਹਨਾਂ ਨੂੰ ਫੋਨ ਕਰ ਦੋ।
5-7 ਦਿਨ
ਹਾਂ
5 ਦਿਨ ਦੀ, 4 ਦਿਨ ਦੀ ਬਸ।
ਦੀ ਗੇਮ ਹੈ। ਇੱਧਰ ਦੇਖ ਲਓ, ਗੇਲੇ ਨੂੰ ਫੋਨ ਆਈ ਜਾਂਦਾ, ਉਧਰ ਅਗਲੇ ਨੇ
ਮੈਂ ਕਰ ਦਿੰਦਾ।
ਜਿਹੜੇ ਖੇਤ ਰੌਣੀ ਕਰੇ ਵੇ ਨਾ, ਉਹ ਨਹੀਂ ਬੱਤ ਆਏ ਵੇ।
ਟਰੈਕਟਰ ਕੱਢਣਾ ਹੈ। ਕਿਆ ਹੋ ਗਏ ਹੈਂ? ਰੌਣੀ ਵਾਲੇ ਬੱਤ ਨਹੀਂ ਆਏ।
ਹਾਂ, ਉਹ ਬਸ ਲੇਟ ਆ।
ਮੈਂ ਫੜਾ ਛੇਤੀ ਉਰੇ ਪਾਸੇ ਅੱਡ ਸੀ ਛੇਤੀ, ਸਾਈਡ ਹੀ ਸਾਈਡ ਹੈ, 2 ਮਿੰਟ ਲਾਉਣੇ ਮੈਂ।
ਮਨੇ ਬਾਈ ਇਹ ਕਿਹੜਾ ਸਾਈਡ ਦੋ। ਹਾਂ, 4 ਮਿੰਟ ਬਾਅਦ ਮੁੜਦਾ ਅੰਦਰ ਤੇ, ਕਿਹੜਾ 2 ਮਿੰਟ ਲਾਉਣੇ।
ਸਾਰੇ ਸੀਜ਼ਨ ਦਾ।
ਸਿੰਧੂ, ਕਿੰਨਾ ਕੁ ਆ ਗਿਆ ਐਵਰੇਜ?
ਹਾਂ, ਕਾਹਦੀ?
100 ਕੁ ਕਿੱਲਾ ਹੋ ਗਿਆ? ਹਾਂ, ਹੋ ਗਿਆ।
ਹਾਂ, 100 ਕਿੱਲਾ ਹੋ ਗਿਆ।
ਲੈ ਭਾਈ, ਬਹੁਤ ਬਹੁਤ ਹਿੰਮਤ ਮਾਰੀ।
ਪ੍ਰਧਾਨ ਜੀ, ਆਪਾਂ ਨੇ ਜਵੀ ਕਿੰਨਾ ਬੀਜ ਪਾਇਆ ਤਾ ਜੀ? 35 ਕਿਲੋ। ਕਿੰਨੇ ਪਾ ਬੰਨਿਆ ਤਾਂ ਮੇਰੇ ਖਿਆਲ ਨਹੀਂ ਹੈਗਾ,
ਲੈ
ਉਹਨੂੰ ਤਾਂ ਆਪ ਨਹੀਂ ਪਤਾ।
ਕਹਿੰਦਾ ਪਾਪਾ ਦੱਸੂਗਾ।
35 ਪਰ ਰੱਖ ਕੇ 35 ਹੋ ਗਿਆ।
ਲਓ ਜੀ ਬਾਈ, ਰੈਂਪ ਬਣ ਗਿਆ ਮਨੇ ਦਾ, ਫਰਸ਼ ਪੈ ਗਏ ਤਕਰੀਬਨ ਬਾਈ ਅੱਧਾ ਕੰਮ ਰੈਡੀ ਹੋ ਗਿਆ। ਮਨੇ ਕਿੰਨੇ ਕੁਆਂਟਲ ਵਜਨ ਦੀ ਕਪੈਸਿਟੀ ਦਿੱਤੀ ਉਹਨਾਂ ਨੇ ਉੱਪਰ ਚੜਾਉਣ ਦੀ?
ਕਾਦੀ ਕਹਾਂ ਜਿੰਨਾ ਮਰਜੀ 3 ਇੰਚੀ ਮਾਲ ਪਵਾਤਾ।
3 ਇੰਚੀ ਮਾਲ ਪਵਾਤਾ, ਲੈਂਟਰੇ ਪਾਤਾ।
ਹੋਰ ਲੈਂਟਰ ਹੀ ਥੋੜਾ ਹੁੰਦਾ।
ਹਾਂ
ਬੰਦੇ ਮੈਨੂੰ ਕਹਿ ਕੇ ਆ ਗਏ ਯਾਰ ਇੰਨਾ ਮਾਲ।
ਹਾਂ ਹਾਂ,
ਮੈਂ ਕਿਹਾ ਬਾਈ ਹੁਣ ਤੇ ਇਹ ਤਾਂ ਹੋਲੀ ਗੱਲ ਹੁਣ ਵੀ 3 ਇੰਚੀ ਪਾਉਣਾ।
ਇੱਕ ਵਾਰੇ ਪੈਸੇ ਲਾਉਣੇ ਹੈ। ਉਹ ਬਾਈ ਗੱਡੀ ਕਿਹਦੀ ਆ ਗਈ ਦੇਖਤਾ? ਆਹ 3 ਇੰਚੀ ਮਾਲ ਪਾਇਆ ਮਨਾ ਕਹਿੰਦਾ ਬਾਈ ਆਹ।
ਥੱਲੇ
ਲਓ ਜੀ ਬਾਈ, ਚੱਲਦੇ ਕੰਮ 'ਚ ਬ੍ਰੇਕ ਆ ਗਈ ਤੀ, ਨੇਤਰ ਬਾਈ ਗੱਡੀ ਲੈ ਕੇ ਆ ਗਿਆ ਤਾਂ।
ਹੁਣ ਦੱਸਦਾ ਹੁਣ ਬਾਈ ਕਲੀਅਰ ਹੋ ਗਿਆ ਕੰਮ ਕੇ।
ਹਾਂ ਲੈ ਭਾਈ, ਹੁਣ ਟੌਰ ਬਣ ਗਈ ਮਨੇ ਦੇ ਮਕਾਨ ਦੀ। ਦੇਖੋ ਹੁਣ ਰਹਿ ਗਿਆ ਅੰਦਰਲੀ ਟਾਇਲ ਦਾ ਕੰਮ, ਮੈਨੇ ਕਰ ਲਿਆਉਣੀ ਹੈ
ਬਾਹ ਇਹ ਮਿਸਤਰੀ ਕੱਢਣ ਨੂੰ ਫਿਰਦਾ ਮੈਂ ਤਾਂ ਇਹਨਾਂ ਨੂੰ।
ਇਹਦੇ ਬਾਅਦ ਮੈਂ ਫਿਰ ਦੇਖ ਕੇ ਆਈਏ ਫਿਰ ਵਧੀਆ ਡਿਜ਼ਾਈਨ ਕੋਈ।
ਹਾਂ ਚੱਲ ਜਾਣਾ ਅੱਜ ਲਿਆਉਣੀ ਸ਼ਾਇਦ ਤੱਕ।
ਫਿਰ ਟਾਇਲਾਂ ਬਾਈ ਦੇਖਦੇ ਆ, ਚਿੱਟੀ ਦਾ ਲਾਉਣੀ ਨਹੀਂ ਹੈਗੀ ਪਿਓਰ, ਥੋੜਾ ਜਿਹਾ ਕਲਰ ਫਰਕ। ਤੇ ਚਿੱਟੀ ਚਿੱਟੀ ਲਾਉਣੀ ਹੈ ਬਾਈ, ਮੈਂ ਤਾਂ ਇਹਨੂੰ ਕਿਹਾ ਥੋੜੀ ਫਿੱਕੀ ਲਵਾ ਲੈ ਕਹਿੰਦਾ।
ਚਿੱਟੀ ਬਣਾਉਣੀ ਚਿੱਟੀ। ਇਹਦੇ ਮੈਂ ਕਾਏ ਡਿਜ਼ਾਈਨ ਚੱਲਦਾ ਐਂ ਗ੍ਰੇ ਕਲਰ
ਹਾਂ ਆਹ ਦਬਦਾ ਮਾਲ ਕਿੰਨਾ ਕੁ ਹੋ ਗਿਆ?
ਦੇਖਦਾ ਉਹ ਕਹਿੰਦਾ ਹੋਈਆਂ ਬਾਹਰ ਰੱਖੀ ਜਾਂਦੇ ਮੈਂ
ਕੰਧ ਹੋ ਗਈ ਕਿ? ਹਾਂ ਲੈ ਸਮਝ ਲਾ ਕੰਧੇ ਹੋ ਰਹੀ ਹੈ,
ਸਮਝ ਲੈ।
ਕੰਧੇ ਹੋ ਰਹੀ ਹੈ। ਪਰ ਇਹ ਬਾਰਵਾਂ ਦੂਏ ਲੋਟ ਲੱਗੂਗੀ ਕਿ ਐ ਲਾਉਣੀ ਹੈ?
ਨਹੀਂ ਇੱਥੇ ਚੱਕ ਕੇ ਆਹ ਜਗ੍ਹਾ ਭਰ ਦੇਣੀ ਇੱਥੇ ਇੱਥੇ ਤੱਕ।
ਹਾਂ ਹਾਂ, ਅੱਛਾ ਖੁੱਲੀ ਲਾਗ ਆ।
ਹਾਂ ਉਧਰ ਉਹ ਐਂ ਭਰ ਦੇਣਾ
ਦੇਖੋ ਬਾਈ, ਆ ਖੁੱਲੀ ਪਾਈ ਹੈ ਨਵੀਂ। ਕਹਿੰਦੇ ਕੀੜਾ ਇਹੋ ਜਿਹਾ ਇਹਨਾਂ ਦੇ ਡੰਗਰ ਨਹੀਂ ਛੱਡਣੇ, ਕਹਿੰਦੇ ਵੀ ਜਦ ਤੱਕ ਧਰਤੀ ਪਰ ਆ, ਕਹਿੰਦੇ ਡੰਗਰ ਛੱਡ ਨਹੀਂ ਸਕਦੇ ਉਹ।
ਜਾਂ ਖੇਤੇ ਵੇਚ ਦੋ ਫੇ ਤੇ ਖੇਤੇ ਵੇਚ ਦੋ।
ਹੈ ਮੈਨੇ ਕਿਹੜਾ ਕੀੜਾ ਹੈ ਡੰਗਰਾਂ ਦਾ?
ਕੀੜਾ ਹੈਗਾ ਬਸ
ਖੁੱਲੀ ਬਣਾਤੀ ਮੈਂ, ਕੀੜਾ ਨਹੀਂ ਗਿਆ ਡੰਗਰਾਂ ਦਾ,
ਮੁੱਲ ਨਹੀਂ ਦੁੱਧ ਵੀ ਹੁੰਦਾ ਬਾਈ।
ਮੁੱਲ ਨਹੀਂ ਵੀ ਹੁੰਦਾ। ਠੀਕ ਹੈ। ਕਹਿੰਦੇ ਅਮਰੂਦ ਫੇਰ ਮਿਲ ਗਿਆ ਅੱਜ।
ਆ ਗਿਆ ਗੱਡੀ ਲੈ ਕੇ ਉਹ।
ਕੁੰਡ ਲੱਗੇ ਜਾਣੇ ਆ
ਪੂਰੀ ਵਿਆਹ ਕਿਵੇਂ ਰਿਹਾ?
ਦੋ ਖਾਦੇ ਮਰੂਦ, ਹੱਥ ਇੱਕ ਚੱਕੀ ਫਿਰਦਾ।
ਵਿਆਹ ਕਿਵੇਂ ਰਿਹਾ?
ਵਿਆਹ ਥੋੜਾ ਟੌਪ ਦਾ ਤਾਂ ਇੱਕ ਅੱਧਾ ਹੁੰਦਾ
ਜ਼ਿਆਦਾ ਆਉਂਦੀ ਹੈ, ਜ਼ਿਆਦਾ ਆਉਂਦੀ ਹੈ।
ਆ ਯਾਰ, ਲਿਆਉਣ ਦੇ ਮੈਨੂੰ ਹੁਣ ਲਿਆਉਣ ਲੱਗਾ।
ਲੈ ਦਬ ਦਬ ਲਾਦਾ ਕਿਤੇ 65 ਪਾਈ ਹੈ।
25 ਬਾਈ ਹੈ ਭੈਣ ਚੋ ਨਾਮ ਤਾਂ ਚੱਜ ਨਾਲ ਲੈ ਲਾ।
ਮਨੇ ਅਮਰੂਦ ਮਿਲ ਗਿਆ? ਕਿੰਨਾ 65 ਪਾਈ ਨਾ।
25 ਬਾਈ ਹੁੰਦਾ 65 ਬਾਈ।
ਅਮਰੂਦ ਮਿਲ ਗਿਆ? ਅਮਰੂਦ ਮਿਲ ਗਿਆ?
ਹਾਂ ਹਾਂ ਹਾਂ
ਦਿਖਾਈ ਮਾੜਾ ਜੇਬ ਚ ਪਾਏ ਪਿਆ। ਲੈ
ਬਾਈ ਢੱਕੇ ਲਗਾ ਦੇ ਉਹ ਤਾਂ ਲੱਦ ਦੂੰ।
ਕਹਿੰਦੇ ਖੁੰਡ ਲੱਦਿਆ 10 ਜਾਣਿਆਂ ਨੇ।
ਬਲੌਗ ਨੇ ਬਾਹੂਬਲੀ ਫਿਲਮ ਦੇਖੀ ਵੀ ਆ, ਉਹ ਤੇ ਉਹੀ ਲਾ ਲੈਂਦਾ, ਮੋਢੇ ਹੀ ਲਾ ਲੈਂਦਾ।
ਆਈ ਨੂੰ ਲੱਭ ਕੇ ਲੈ ਕੇ ਆਉਂਦੇ ਆ।
ਕਹਿੰਦੇ 10 ਜਾਣਿਆਂ ਨੇ ਖੁੰਡ ਲੱਦਿਆ।
ਨਹੀਂ ਉਹਦੀ ਰਹਿਣ ਦੋ, ਤੁਸੀਂ ਕਾਹਨੂੰ ਪੰਗੇ ਲੈਣੇ।
ਹਾਂਜੀ ਬਾਈ, ਕਿੰਨੇ ਪੈਸੇ ਲਾਤੇ?
ਬਹੁਤ ਪੈਸੇ ਲੱਗ ਗਏ।
ਮੈਂ ਤੁਹਾਨੂੰ ਕਹਿੰਦਾ ਕਿਸ਼ਤਾਂ ਤੇ ਦਵਾ ਦਿੰਦਾ ਬੰਦੇ ਨੂੰ
ਕਿਤਨੇ ਪੈਸੇ ਲੱਗ ਗਏ?
6500 ਰੁਪਏ ਲੱਗ ਗਏ।
20 ਤੇ 10 ਕੇਜੀ
ਜੌਂਡੀਅਰ ਦੀ ਸਰਦਾ ਨਹੀਂ ਤਾਂ।
ਹੂੰ।
ਆਉਣਾ ਆਰਾਮ ਤੇ ਤੁਸੀਂ ਕਰਦੇ ਕਹਿੰਦਾ ਦੇ ਦਿਓ ਇਹਨੂੰ ਪੈਸੇ ਮੁੰਡੇ ਨੂੰ।
ਕੰਪਨੀ ਖਤਰਨਾਕ ਲਿਆਇਆ ਸੀ, ਲੱਭ ਕੇ ਦੇਖਤਾ ਭਲਾ।
ਕਿਹੜੀ ਕੰਪਨੀ ਹੈ?
ਦੇਖ ਲਿਖਿਆ ਬਾਹਰ।
ਡਰਾਈਵ ਐਕਸਾਈਡ ਦੀ ਹੈ।
ਨਾ, ਸਾਈਡ ਦਾ ਡੱਬਾ ਹੈ ਵਿੱਚ, ਕੰਪਨੀ ਹੋਰ ਆ, ਕਾਲਾ ਮਾਲ ਲਿਆਏ ਆ।
ਹਾਂ, ਡੇਂਜਰ ਹੈ।
ਆ ਦੇਖ।
ਉਹ ਦੀਵਾਲੀ ਦੇ ਟਾਈਮ ਜਾਂਦੇ ਆਫਰ ਆਉਂਦਾ।
ਬੌਸ ਬੌਸ
ਬੋਸ਼ ਦੀ ਕੰਮ ਬੈਟਰੀ ਲਿਆਏ ਲੱਭ ਕੇ।
ਦੀਵਾਲੀ ਦੇ ਟਾਈਮ ਆਫਰ ਆਉਂਦਾ। ਆ ਕੇ ਜੀ ਖੜ ਗਈ ਹੁਣ।
ਜੌਨ ਡੀਅਰ ਦੀ ਅੱਜ ਬੌਸ ਦੀ ਲਿਆਂਦੀ ਆ, ਕਹਿੰਦੇ ਜਰਮਨ ਗੱਡੀਆਂ 'ਚ ਪੈਂਦੀ ਆ।
ਜਰਮਨ ਗੱਡੀਆਂ 'ਚ ਪੈਂਦੀ ਐ ਇਹ।
ਹਟ ਜਾ।
ਇਹ ਹਟ ਜਾ ਜਰਮਨ ਗੱਡੀਆਂ।
ਹਾਂ ਤੇ ਕਾਲਾ ਮਾਲ।
ਉਹਦਾ ਫੋਨ ਆਊਗਾ ਤੈਨੂੰ, ਚੱਲ ਠੀਕ ਹੈ।
ਉਹ ਦੇਖਣੇ ਨੂੰ ਆਹ ਡੱਬਾ ਐਕਸਾਈਡ ਦਾ ਲੱਗਿਆ।
ਉਹ ਇਹ ਤਾਂ ਹੁਣ ਪਵਾ ਲਿਆ ਲਿਬੜਨੇ ਤੇ।
ਕਰਨਾ ਨਹੀਂ ਇਹ ਗੱਲ। ਉਹਦਾ ਮੁੰਡੇ ਦਾ ਫੋਨ ਆਊਗਾ ਉੱਥੇ ਵਾਲੇ ਦਾ। ਉਹ ਕਹਿੰਦਾ ਤੂੰ ਜਾੜਾਂ ਕੱਢਣੀਆਂ ਏ।
ਗਾਰੰਟੀ
ਅੱਛਾ, ਕਹਿੰਦਾ ਯਾਰ ਤੇਰੇ ਕੋਲ ਨਵਾਂ ਆਉਣਾ।
ਗਾਰੰਟੀ 2.5 ਸਾਲ ਦੀ ਗਾਰੰਟੀ, 2.5 ਸਾਲ ਦੀ ਵਾਰੰਟੀ,
ਮੈਂ ਕਿਹਾ ਹੀ ਹੈ, ਉਹਦੇ ਕੋਲੇ ਸਾਰਾ ਕੁਝ। ਮੈਂ ਕਿਹਾ
ਫਿਰ ਤਾਂ ਵਧੀਆ ਹੈ।
5 ਸਾਲ ਦੀ। ਸਭ ਤੋਂ ਉੱਪਰ ਮਾਡਲ 100 HP।
ਕਿ ਅੰਪੇਅਰ ਕਿਤੇ ਜੌਂਟੀ ਰਹੇ 100 ਇੰਚ ਵੀ
ਹਾਂ ਹਾਂ, ਆ ਦੇਖ 100 ਐਂਪੀਅਰ।
ਉਹ ਯਾਰ ਇਹ ਉਹ ਐਂ ਦੱਸਦੇ ਆ, ਕਹਿੰਦੇ ਜਿਹੜੇ ਰੇਂਜ ਓਵਰ ਆ, ਕੋਈ ਪਤਾ ਨਹੀਂ, ਮੈਨੂੰ ਤਾਂ ਨਾਂ ਵੀ ਨਹੀਂ ਆਉਂਦਾ, ਬੜੀਆਂ ਗੱਡੀਆਂ 'ਚ
ਬੜੀਆਂ ਗੱਡੀਆਂ 'ਚ ਆਉਂਦੀ ਹੈ।
ਜਿਹੜਾ
ਉਹਨਾਂ ਦੇ ਨਾਲ
ਕਿਹਦੇ ਲੈ ਆ,
ਟਰੱਕ ਹੈ
ਹੈ।
ਕਿਹਦੇ ਲੈ ਆ?
ਤੈਂ ਦੱਸ ਹੁਣ ਕਿਆ ਲੈਣਾ ਇਹ ਬੈਟਰੀ
ਇਹ ਜਸਵੰਤ ਖਣੀ ਕਿਹਾ ਕੋਈ ਹੋਰੇ ਕੋ ਸਸਤੇ।
ਬੱਚੇ ਚੌਂਕ ਤੇ ਲੈ ਆ।
ਨਾ। ਇੱਕ ਜਗ੍ਹਾ ਇੱਕ ਗੱਲ ਹੈ, ਇਹਦੀ ਵੀ ਬੈਟਰੀ ਬਹੁਤ ਵਧੀਆ ਟਰੈਕਟਰ ਦੀ, ਮੜੀ ਸਲਫ ਲੰਦੀ ਦੇਖ। ਹੈਂ,
ਇਹ ਗਾਰੰਟੀ 2.5 ਸਾਲ ਦੀ, 2.5 ਸਾਲ ਦੀ ਉਹ ਵਾਰੰਟੀ, 2.5 ਸਾਲ ਦੀ ਉਹ ਗਾਰੰਟੀ,
ਇਹ ਤਾਂ ਬਾਈ ਚੀਜ਼ ਬੋਸ਼ ਦੀ ਤਾਂ ਘੈਂਟ ਹੈ, ਗਰੰਟਡ ਹੈ
5 ਸਾਲ ਹੋ ਗਏ।
5 ਸਾਲ ਕਹਿੰਦਾ ਧਰ ਕੇ ਭੁੱਲ ਜੂਗੇ।
ਸਿਆਣਵਾ ਤੰਗ ਤਾਂ ਨਹੀਂ ਕਰੂਗੀ ਕਿ 2 ਸਾਲ ਬਾਅਦ? ਹਾਂ,
ਜਮੇ ਨਹੀਂ
ਇੰਨੇ ਪੈਸੇ ਲਾਏ।
ਇਹ ਤਾਂ ਠੀਕ ਹੈ। ਉਹ ਸਰਦਾ ਵੀ ਨਹੀਂ ਬੜਾ ਟਰੈਕਟਰ ਸਟਾਰਟ
ਬਾਈ।
ਬਚਦਾ ਹੀ ਕੁਛ ਨਹੀਂ ਬਾਈ, ਖੇਤੀ ਚੋਂ ਨਹੀਂ ਕੁਛ ਵੀ ਬਚਦਾ ਹੈਗਾ।
ਨੂੰ।
ਇਹ ਚੀਜ਼ਾਂ ਹੈ ਉਹ ਇਹੋ ਜੀਆਂ,
ਮਨੇ
ਹੁਣ ਤਾਂ ਕੋਈ
ਨਾਲੇ ਕੰਪਨੀ ਹੈ।
ਹਾਂਜੀ
ਦੁਕਾਨ ਦਕੂਨ ਦਾ ਦੇਖਦਾ ਮੈਂ ਸਿਸਟਮ ਕਰਕੇ।
ਮਨੇ ਆਪਾਂ ਨੇ ਦੁਕਾਨ ਖੋਲ ਲੈਣੀ ਹੁਣ ਕੋਈ।
ਅੰਕਲ ਨੂੰ ਕਹੇ ਸ਼ੇਖ ਦੀ ਦੁਕਾਨ ਖੋਲ ਬਹਿ ਅਸੀਂ ਜਾ ਕੇ
ਉਹ ਸ਼ੇਕ ਕਿਆ ਇਹ ਲੈ।
ਲੈ ਗੱਲਾਂ ਕਰਦਾ। ਇੱਕ ਵਾਰੀ ਹੈ ਅੰਕਲ, ਇੱਕ ਵਾਰੀ 6 ਮਹੀਨੇ ਚਲਾ ਲੈ।
ਅੰਕਲ ਗੱਲ ਕਰਦੇ ਬਈ, ਕੱਪੜੇ ਲੈਣ ਲੈ ਗਏ।
ਬਾਈ ਨਹੀਂ, ਖੇਤੀ ਵਰਗਾ ਨਜ਼ਾਰਾ ਨਹੀਂ।
ਸੁਣ ਮੇਰੀ ਗੱਲ, ਉਹ
ਅੰਕਲ ਸੁਣ ਤਾਂ ਸਹੀ,
ਹਾਂ
ਅੰਕਲ
ਘਰ ਦੇ ਗੱਲ ਕੱਪੜੇ ਲੈਣ ਚਲੇ ਗਏ, 5000 ਦਾ
ਹਾਂ,
ਫੇ ਆਏ ਐਡੀ ਤਾਂ ਠੇਕਾ ਦਵਾ ਦੇਣਾ ਤੈਨੂੰ
ਸੂਟ ਖੜੇ ਸੱਤਰਾ ਮਹਾ ਬਾਈ ਥੱਲੇ ਨੂੰ ਆ ਜਾ।
ਨਾ ਜੀ ਨਾ ਨਾ,
ਉਹ ਅੰਕਲ
ਇਹ ਤਾਂ ਹੀ ਨਹੀਂ ਵਿਆਹ ਕਰਾਉਂਦਾ, ਇਹ ਤਾਂ ਹੀ ਨਹੀਂ ਵਿਆਹ ਕਰਾਉਂਦਾ, ਇਹਨੂੰ ਪਤਾ ਖਰਚਾ ਬਹੁਤ ਆ।
ਇੰਨਾ ਮੈਂ ਕਰ
ਹੈ ਅੰਕਲ।
ਖੇਤੀ ਵਰਗਾ ਤਾਂ ਕੋਈ ਧੰਦਾ ਨਹੀਂ, ਨਿਰੀਆਂ ਨੋਟਾਂ ਦੀਆਂ ਪੰਡਾਂ ਹੈ।
ਹਾਂ ਹਾਂ, ਮੈਂ ਤਾਂ ਬੰਨ ਕੇ ਸਿੱਟੀਆਂ ਘਰਾਂ
ਹੁਣੇ ਤਰ ਕੇ ਆਏ ਆ।
ਆ, ਹੁਣੀ ਤਾਰ ਕੇ ਆਇਆ ਮੈਂ।
ਉਹ ਬਾਈ ਉੱਥੇ ਨੇਤਰ ਬਾਈ ਇਹਨਾਂ ਨੇ ਲਾਉਣਾ ਤਾਂ ਅੰਕਲ ਟੈਂਟ, ਉਹਨਾਂ ਦੀ ਖੱਤੀ ਵਿਹਲੀ ਕਰਤੀ ਅਸੀਂ।
ਅੱਛਾ ਜੀ,
ਗੱਠਾ ਪਏ ਨੇ, ਮਨ ਨੇ ਠੇਕਾ ਮਾਰਿਆ ਪਤਾ ਚੱਕ ਕੇ ਦੇ ਘਰ ਧਰਾਤੀਆਂ।
ਉਹ ਠੇਕਾ ਅੰਕਲ ਮੇਰੀ ਗੱਲ ਸੁਣਾ, ਪੱਲਿਆਂ ਉਹ ਵੀ ਤਾਂ ਲਾਉਣੇ ਦਾ ਓ
ਮਨਾ ਦਾ ਗੋਡਾ ਆਦਮੀ ਹੈ, ਇਹਦਾ ਵਿਚਾਰਾ ਸਾਊ ਆ।
ਹਾਂ
ਹੈ
ਹੁਣ ਇਹਨੇ ਫਰਸ਼ ਫੁਰਸ਼ ਲਾਤਾ, ਹੁਣ ਇਹਨੇ ਮੈਂ ਮਿਹਰ ਹੋ ਜਾਣਾ ਵੀ ਮਹੀਨੇ 20 ਦਿਨ ਚ ਮੈਂ ਯਾਰ ਬਾਂਟੀ ਜਾਣੀ, ਅਸੀਂ ਜਾਣੀ।
ਅੰਕਲ ਅੱਜ ਟੈਲਾਂ ਲਿਆਉਣੀਆਂ ਸੀ, ਕੱਲ ਨੂੰ ਨਹੀਂ।
ਹੈ ਜੱਗੇ, ਉਹ ਜੱਗੇ
ਅੱਛਾ
ਇਹ ਪਤਾ ਨਹੀਂ ਕਿੱਥੇ ਕਹਿੰਦਾ ਟੈਲਾਂ।
ਪੱਲੇ ਪਰ ਵੀ ਤਾਂ ਪੈਸੇ ਖਰਚਣੇ ਤੇ ਬਾਈ।
ਹਾਂ,
ਮੈਂ ਟੈਲਾਂ ਕਿੱਥੇ ਲਿਆਉਣੀਆਂ?
ਪਹਿਲਾਂ ਇੱਥੇ ਤੇ ਸੇਠੀ ਦੇ
ਸੇਠੀ ਤੇ? ਠੀਕ ਹੈ, ਚੱਲ ਸੇਠੀ ਤੇ ਵੀ।
ਇਹ ਵੀ ਠੀਕ ਆ ਯਾਰ।
ਹਾਂ ਇਹ ਕੌਣ?
ਯਾਰ ਕਜਾਰੀਏ ਦੀ ਪੁੱਛੀ ਦੀ, ਕਜਾਰੀਏ ਦੀ ਉਹ 56 ਰੁਪਏ ਕਹਿੰਦਾ ਉਹਦਾ।
ਹਾਂ
ਜੌਨਸਨ ਦੀ ਆ ਇੱਕ ਇੱਧਰਲੇ ਪਾ, ਉਹ ਕਹਿੰਦਾ ਮੈਂ ਤੈਨੂੰ 42 ਰੁਪਏ ਲਾ ਦੂੰਗਾ ਇੱਕ 40।
ਹੂੰ ਤੈਂ ਕਿਹੜੀ ਲੈਣੀ?
ਮੈਂ ਲੈਣੀ ਜੌਨਸਨ ਦੀ।
ਮੈਂ ਤਾਂ ਅੰਕਲ ਕਹਿੰਦਾ ਕਜਾਰੀ ਲਵਾ ਲੈ, ਇੱਕ ਵਾਰ ਲੱਗਣੀ ਹੈ।
ਕਜਾਰੀਆਂ ਬਾਈ 800 ਰੁਪਏ ਡੱਬਾ ਪੈਣਾ, ਲਾ ਲਓ ਸਾਹਿਬ 42 ਰੁਪਏ, 42 ਰੁਪਏ ਪੈਂਦੀ ਆ
ਉਹ ਕਿੰਨੇ ਦਾ?
ਚਲੋ ਯਾਰ 700 ਰੁਪਏ ਦਾ ਹੋਊਗਾ ਮਨੇ, 100 ਰੁਪਏ ਦਾ ਫਰਕ ਹੈ।
ਨਾ, 56 ਰੁਪਏ ਸਕੁਅਰ ਫੁੱਟ ਪੈਂਦੀ ਆ ਉਹ।
ਕਜਾਰੀਆ ਲਵਾ ਲਾ, ਡਬਲ ਚਾਰਜ ਹੁੰਦੀ, ਜਾਣੀ ਨਹੀਂ ਕਿਤੇ। 710 ਰੁਪਏ ਦਾ।
ਨਾਲੇ ਆਇਆ ਉਹ ਚੰਡੀਗੜ੍ਹ ਤੇ ਸਾਨੂੰ ਟੈਕਸ ਬਹੁਤ ਪੈਂਦਾ, ਆਪਾਂ ਲਿਆ ਨਹੀਂ
ਚੰਡੀਗੜ੍ਹ ਤੇ 710 ਰੁਪਏ ਦਾ ਡੱਬਾ ਲਿਆ ਤੁਸੀਂ।
710 ਦਾ ਡੱਬਾ ਆਪਾਂ ਲੱਤਾ ਤਾਂ ਉਹ ਕਿਹੜੇ ਤੇ ਉਹ ਵੀ ਜਿਹੜੀ ਉੱਪਰ ਦਵਾਈ ਆ।
ਹੂੰ ਨਹੀਂ ਅੰਕਲ, ਮੈਂ ਲੈ ਕੇ ਆਇਆ ਤਾਂ 710 ਰੁਪਏ ਦਾ ਕਜਾਰੀਆ ਦਾ।
ਯਾਰ ਦੀ ਤੇਰੇ ਲੱਗੀ ਤੇਰੇ
ਹੂੰ ਮੇਰੇ ਨਹੀਂ, ਸਰਨੇ ਚਾਚੇ ਨੂੰ ਲਵਾ ਕੇ ਲਿਆ, ਜੇ ਤਾਂ ਲੈਣੀ ਹੈ 710 ਰੁਪਏ ਡੱਬਾ।
ਸਾਹਮਣੇ ਚਾਚਾ
ਕਿੰਨੇ ਯਾਰ 50 ਡੱਬੇ ਆਉਣੇ ਮਨੇ।
ਚੱਲ ਜਾ ਕੇ ਆਉਂਦੇ ਅੱਜ ਤੋਂ ਬਾਅਦ ਸ਼ਾਮ ਨੂੰ।
ਹਾਂ, ਇਹ ਨਾਲੇ ਚੰਡੀਗੜ੍ਹ ਟੈਕਸ ਪੈਂਦਾ, ਉਰੇ ਤੈਨੂੰ ਘੱਟ ਲੱਗਣਾ।
ਹੂੰ
ਹਾਂ, ਬਹੁਤ ਵਧੀਆ ਰਹੂਗਾ।
ਚੱਲ ਆਇਆ ਪਾ ਦੀ, ਮੈਂ ਬਰਸੀਨ ਲੇਟ ਹੁੰਦੀ ਆ ਬਹੁਤ।
ਆ ਦੇ ਲਾ ਅੰਕਲ, ਜਿੱਦਣ ਧਾਨ ਅਜੇ ਗਿਰ ਕੇ ਆਇਆ ਤਾਂ ਨਾ, 20 ਦਿਨ ਹੋ ਗਏ ਜਰ ਬੀਜ ਲਿਆ ਤਾਂ।
ਅੱਜ ਮੈਂ ਜੌਨ ਡੀਅਰ ਦੋਣਾ ਤਾਂ ਜੱਗੂ ਕਹਿੰਦਾ ਵਿਕ ਗਿਆ।
ਦੇਖ ਲਿਆ ਤਾਂ ਕੋਈ।
ਜੱਗੂ ਵਾਲਾ
1,80,000 ਅਮਨੇ ਦੰਦਾ ਤਾਂ ਉਹਦਾ 2 ਲੱਖ ਦਾ ਸੌਦਾ ਹੋ ਕੇ ਕਾਗਜ਼ ਬਣਨ ਲੱਗ ਗਿਆ।
ਹਾਂ,
ਮੈਂ ਕਰਾਂ ਕਿਆ ਹੈ ਯਾਰ, ਟਰੈਕਟਰ ਸਾਲਾ ਹੱਦ ਤੇ ਪਰੇ, ਕਾਲੇ ਢਿੱਡ ਵਾਲਾ ਉਹ
ਮੈਂ ਦੇਖਿਆ ਤਾਂ ਜੱਗੂ ਵਾਲਾ
ਉਹ ਤੇਰਾ ਵੈਰੇ ਵੇਜਾ
ਰੱਬਾ,
ਦੇਖਿਆ ਤਾਂ ਹੁਣ ਘਰ ਨਹੀਂ
ਫੇਰ।
ਉਹਦਾ ਰਿਕਾਰਡ ਤਾਂ 30 ਕਿੱਲੇ ਦੀ ਖੇਤੀ ਕਰਨੀ ਤੇ ਇਹਨੇ ਉਹਦੇ ਨਾਲ ਇਹੋ ਜਿਹੀ ਚੀਜ਼।
ਸ਼ੁਰੂ ਕਰ ਲਿਆ ਯਾਰ, ਹੁਣ ਘਰ ਨਹੀਂ ਉਹ ਕਰ ਲਿਆ ਹੈਗਾ, ਹੁਣ ਕਰੂੰਗਾ ਜੁਗਾੜ।
ਹੂੰ
ਹਾਂ ਚਲੋ, ਇਹ ਵੀ ਬਣੇ ਹੌਲੀ ਹੌਲੀ।
ਹਾਂ ਹੁਣ ਮੈਂ ਪਤਾ ਕਿਆ ਕਰਨਾ, ਸੋਲਰ ਦਾ ਕੱਲ ਜੁਗਾੜ ਕਰਾਉਣਾ ਮੇਰੇ ਦਿਮਾਗ ਮਾ ਆ ਗਿਆ,
ਆ ਰਹੇ ਅੰਕਲ ਦੇਖ,
ਬਾਈ ਤੋਂ ਬਾਅਦ ਐਂ ਦੇਖ
ਆ ਰਹੇ ਹੋ ਜਗੇ
ਕਰਾ ਦੇਣਾ।
ਆਮਨੇ ਟਰੈਕਟਰ ਦਾ ਨਾਮ ਲਾਈ ਆਹ ਕੰਮ ਕਰਨਾ ਵਧੀਆ ਰਹੂਗਾ।
ਸਲਫ ਲੈ।
ਤੂੰ ਚੱਲ ਯਾਰ,
ਕਰੀ ਉਹ ਹੁਣ ਸਬਸਿਡੀ ਖਾਸੀ ਆਈ ਵੀ ਇੱਕ ਵਾਰ ਕਿਹੜੇ ਪਰ।
ਸੋਲਰ ਵਾਲਾ 1.5 ਲੱਖ ਦੀ।
ਲਓ ਜੀ ਬਾਈ, ਕਹਿੰਦੇ ਅੱਜ ਬੰਦਾ ਫਸ ਗਿਆ ਦਾ ਬਾਈ, ਪਿੰਡ ਕੇ ਪੰਗਾ ਲੈ ਲਿਆ ਤਾਂ ਫਿਰ ਫਤਿਹ ਕਰਕੇ ਹਟਣਾ ਪਿਆ। ਪੰਮੂ ਧੋਤੀ ਲਈ ਫਿਰਦਾ। ਹਾਂਜੀ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਧੋਤੀ ਕਹਿੰਦੇ ਬਾਹਰ ਤੇ ਆਈ ਇਹ। ਹਾਂ ਚੱਲ ਨੱਚ ਕੇ ਰਹਾ ਧੋਤੀ ਲਾ ਕੇ। ਐ ਕਹਿੰਦੇ ਧੋਤੀ ਲਾ ਕੇ ਨੱਚਦਾ ਮੁੰਡਾ ਦਬਦਾ ਆਇਆ ਵੀ ਜਸ਼ਨ।
ਅੱਜ ਮਾਮੂ ਕੋਲ।
ਲਓ ਜੀ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਿਆ ਚੱਲਦਾ ਜੀ?
ਬਸ ਇਹਨੂੰ ਲਾਉਣ ਲੱਗੀ ਹੋਈ ਸੀ।
ਮਹਾ ਕਿਤੇ ਵਜਨ ਘਟਾਉਣ ਦਾ ਯੋਗਾ ਚੱਲਦਾ ਹੈ। ਸੱਚ ਦੱਸ ਦੇ ਗੱਲ ਜਿਹਨੂੰ ਆ ਕੇ। ਹਾਂ ਮੂੰਹ ਤੂੰ ਪਤਲਾ ਕਿ ਮੋਟਾ ਹੈ? ਦੱਸ ਆਪਣੇ ਮੂੰਹ ਤੇ ਬੋਲ ਕੇ। ਪਤਲਾ ਹੀ ਹੈ?
ਬਸ।
ਹਾਂ, ਮੁੰਡਾ ਕਹਿੰਦਾ ਮੈਂ ਪਤਲਾ, ਮੋਟਾ ਨਹੀਂ ਹੈਗਾ। ਹਾਂ ਚਲੋ ਚਲੋ, ਇੱਥੇ ਗੇੜਾ ਦੋ ਇੱਕ, ਦੇਖਾਂ ਤੁਹਾਡੇ ਚ ਕੀ ਚੀਜ਼ ਆਣਾ। ਉਹ ਦੇਖੋ ਦਬਦਾ ਕਿਤੇ। ਹਾਂਜੀ ਬਾਈ, ਉਹਦਾ ਟੇਲਰ ਆਏ ਪਿਆ ਜੀ।
ਇੱਧਰ ਵੀ ਐਕਸਰਸਾਈਜ਼ ਚੱਲਦੀ।
ਹਾਂ ਬਾਈ, ਨਿਆਣੇ ਦੀ ਸੇਵਾ ਕਰ ਲੈ ਕਰ, ਬੜੇ ਪਤਲੇ ਜਾਣਾ ਤੇਰੇ। ਆਦੀ ਹੈ ਜਸ਼ਨ ਆ ਦੇਖ ਇੱਧਰ ਲੰਬੂ ਪਹਿਲਵਾਨ ਆ ਦਬਦਾ ਕਿਤੇ। ਉਹ ਗਿਰ ਨਾ ਜਾਇਓ, ਸੱਟ ਨਾ ਖਾ ਲਿਓ। ਜਸ਼ਨ ਆ ਕਿਹੜਾ ਯੋਗਾ ਹੁੰਦਾ ਏ?
ਆਦੇ ਗੱਲ ਸਾਨੂੰ ਅੱਜ ਕਰਾਟੇ ਸਿਖਾਉਣ ਵਾਲੀ ਇੱਕ ਮੈਮ ਆਈ ਸੀ, ਉਹਨੇ ਕਿਹਾ ਵੀ ਏਦਾਂ ਕਰਨੀਆਂ ਲੱਤਾਂ।
ਹਾਂ ਕਿ ਮੈਡਮ ਜੀ ਨੇ ਇੰਨੀ ਲੱਤਾਂ 'ਚ ਜਾਨ ਨਹੀਂ ਹੈਗੀ, ਕਰ ਜੂਗੇ।
ਹਾਂ।
ਉਹ ਦੇਖੋ ਉਧਰ, ਉਹ ਸਿੰਘਾਂ ਵਾਲੀ ਆਉਂਦੇ। ਹਾਂ ਬਾਬੂ, ਸਿੰਘਾਂ ਵਾਲੀ ਆ, ਖਾਂਦੇ ਪੀਂਦੇ ਕਰਦੇ ਆ। ਉਹ ਮੇਰੀ ਮੰਮੀ ਕਹਿੰਦੀ ਬਾਈ ਖਾਂਦੇ ਪੀਂਦੇ ਕਰਦੇ ਆ। ਚੱਲੇ ਸੀ ਨਾ ਉਧਰ ਨੂੰ, ਆ ਯੋਗਾ ਹੀ ਛੱਡ ਦੇ।
ਜਾ ਪੁੱਤ, ਮਾਮੇ ਨੂੰ ਰੇਸ ਲੈ, ਰਿੰਗਾ ਰਿੰਗਾ ਖੇਲ ਕੇ।
ਚਲੋ ਰੇਸ ਲਾਓ ਭਾਈ। ਆ ਕੰਧ ਨੂੰ ਕਰਿਆ ਪੇਂਟ, ਇਹ ਤਾਂ ਇੰਨੀ ਚਿੱਟੀ ਹੋ ਗਈ ਵੀ ਥੋੜਾ ਜਿਹਾ ਕਾਲਾ ਰੰਗ ਕਰਨਾ ਪੈਣਾ, ਜ਼ਿਆਦਾ ਚਿੱਟੀ ਹੋ ਗਈ। ਕਿਆ ਹੋ ਗਿਆ?
ਪੱਥਰ ਮਾਰੇ ਚੱਕ ਕੇ ਮੇਰੇ।
ਪੱਥਰ ਤਾਂ ਹੈ ਨਹੀਂ, ਹੈਗਾ ਹੈਗਾ। ਹਾਂ, ਆਹ ਕੋਰ ਜੀ ਰਹਿ ਗਈ ਬਾਈ ਇੱਕ, ਇਹ ਵੀ ਲੋਟ ਕਰਨੀ ਆ। ਸੀਮੈਂਟ ਲਾਉਣਾ ਉਰੇ। ਇਹ ਪ੍ਰੋਜੈਕਟ ਰਹਿੰਦਾ ਰਾ ਪੰਮ ਕਿਆ ਰਹਿੰਦਾ ਰਾ।
ਅੱਜ ਰਿੰਗਾ ਰਿੰਗਾ ਖੇਲੀ।
ਕੀ ਹੋ ਗਿਆ?
ਰਿੰਗਾ ਰਿੰਗਾ ਖੇਲੀ, ਚਲੋ।
ਚਲੋ ਖੇਲੋ ਜਿੰਗਲ ਜਿੰਗਲ ਬਾਈ।
ਵੀ ਰਿੰਗਾ ਰਿੰਗਾ ਰੋਜ਼ੀ, ਰਿੰਗਾ ਰਿੰਗਾ ਰੋਜ਼ੀ, on the down, on the down.
ਚੱਲ ਲਿਆਓ ਭਾਈ, 11 ਵਜੇ ਕੇ ਰੋਟੀ ਲਿਆਓ, ਭੁੱਖ ਲੱਗ ਗਈ। ਜਿਸੇ ਕਿੰਨੇ ਵੱਜ ਗਏ?
8:30 ਹੋ ਹੋਣਗੇ।
ਹਾਂ, ਕੌਣ ਕਹਿੰਦਾ ਹੈ? ਬੁਆ ਦੇ ਫੋਨ 'ਤੇ ਦੇਖ ਕੇ ਟਾਈਮ, ਇੰਨਾ ਟਾਈਮ ਨਹੀਂ ਹੋਇਆਗਾ।
6:30, 6:30।
ਹਾਂ, 6 ਵਜੇ ਐ। ਲੈ, ਟਾਈਮ ਕੁਛ ਵੀ ਨਹੀਂ ਹੋਇਆ ਹਾਲੇ, 6 ਵਜੇ ਐ।
चलो ऐसे। काली घाटी में क्या, काली घाटी में क्या हुआ था?
6:30 ਕਿੱਥੇ ਵਾਲਾ, 5 ਵਜੇ ਐ।
काली घाटी में हुई थी चोर।
ਜਿਸੇ ਨਾ ਕੋਠੇ 'ਤੇ ਲਾਈਟਾਂ ਵਾਲਿਓ, ਜਾਓ ਲੜੀਆਂ ਵਾਲਿਓ।
ਹੌਲੀ ਹੌਲੀ ਜਾਏ ਸਾਰੇ।
ਲੈ ਦਾਬ ਦੇ, ਪੌੜੀ ਹਿਲਦੀ ਐ। ਲੈ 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 ਲੈ।
ਚਲੋ।
ਓ ਜੀ ਬਾਈ, ਨਿਆਣੇ ਦੇ ਗਰੁੱਪ 'ਚ ਹੋਰ ਵਾਧਾ ਹੋ ਗਿਆ। ਕਿਤਨੇ ਹੋ ਗਏ? 1, 2, 3, 4, 5, 6 ਜਣੇ ਹੋ ਗਏ। ਖੇਲੋ ਭਾਈ, ਭੰਗੜਾ ਪਾਓ।
ਚਲੋ ਰਿੰਗਾ ਰਿੰਗਾ ਕਰੀਏ, ਰਿੰਗਾ ਰਿੰਗਾ ਅੱਜ ਸਾਰੇ।
ਬਾਬਾ ਵੀ ਪਹੁੰਚ ਗਿਆ ਬਾਈ, ਗੇੜਾ ਲਾ ਕੇ ਖੇਤਾਂ 'ਚ ਸ਼ਾਮ ਦੀ ਰੋਟੀ ਹਜਮ ਕਰਿਆ ਆ। ਹਾਂ, ਨਹੀਂ ਨਹੀਂ ਪੰਮੂ, ਠੀਕ ਆ, ਤਕੜਾ ਏ ਕਿ ਠੰਡ ਨਹੀਂ ਲੱਗਦੀ ਹੈਗੀ, ਠੰਡ ਨਹੀਂ ਲੱਗਦੀ ਕਿ ਕੱਛਾ ਪਾਇਆ ਪਿਆ ਜੀ।
ਚਲੋ ਰਿੰਗਾ ਰਿੰਗਾ ਹੈਂਡ ਪਕੜੋ। ਨਿੱਕੀ ਨਿੱਕੀ।
ਚਲੋ ਜੀ, ਚਲੋ ਚਲੋ ਚਲੋ, ਜਿੰਗਾ ਲਾਲਾ ਗੂ ਗੂ।
ਜਸਰਾਜ ਨੂੰ ਬਾਹਰ ਕੱਢ ਦੋ ਇਹ ਨਿਆਣੇ।
ਇਹਨੂੰ ਗੱਬੇ ਖੜਾ ਲਓ।
ਹਾਂ, ਗੱਬੇ ਖੜਾ ਲਓ।
ਚਲੋ ਚਲੋ, ਜਿੰਗਾ ਲਾਲਾ ਜਿੰਗਾ ਲਾਲਾ ਜਿੰਗਾ ਲਾ।
ਮਨਰਾਜ ਦਾ ਹੱਥ ਫੜ। ਰਿੰਗਾ ਰਿੰਗਾ ਰੋਜ਼ੀ, ਰਿੰਗਾ ਰਿੰਗਾ ਰੋਜ਼ੀ, Balls on the down, balls on the down.
ਹਾ
ਚਲੋ ਬਾਹਰ ਮਾਦਰ ਮਨਰੀਤ ਬਾਹਰ।
ਦੱਬ ਦੇ ਕਿਤੇ।
ਚਲੋ ਤੁਸੀਂ ਬਾਹਰ।